ਸਾਰੇ ਜਾਣਦੇ ਹੋ ਕਿ ਗੜ੍ਹੀ ਸਾਹਿਬ ਨੇ ਕੋਈ ਦਿਨ ਰਾਤ ਨਹੀਂ ਦੇਖਿਆ, ਕੋਈ ਸਰਕਾਰੀ ਛੁੱਟੀ ਨਹੀਂ ਦੇਖੀ। ਲਗਾਤਾਰ ਚੌਵੀ ਘੰਟੇ ਸਮਾਜ ਦੇ ਦਰਦਾਂ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਲਗਾਤਾਰ ਲੜਦੇ ਆ ਰਹੇ ਨੇ। ਤੇ ਤੁਸੀਂ ਸਾਰੇ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਟੀਵੀ ਰਾਹੀਂ ਇਹ ਤੁਸੀਂ ਸਾਰੇ ਭਲੇ ਭਾਂਤੀ ਜਾਣਦੇ ਹੋ। ਤੇ ਅੱਜ ਤੁਸੀਂ ਸਾਰੇ ਗੜ੍ਹੀ ਸਾਹਿਬ ਨੂੰ ਇੰਨਾ ਪਿਆਰ ਕਰਦੇ ਹੋ ਕਿ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਕਰਨ ਦੇ ਲਈ, ਉਹਨਾਂ ਦਾ ਸਨਮਾਨ ਕਰਨ ਦੇ ਲਈ ਇੱਥੇ ਪਹੁੰਚੇ ਹੋ। ਤੇ ਇੱਕ ਵਾਰ ਮੈਂ ਤੁਹਾਡੇ ਸਾਰਿਆਂ ਤਰਫੋਂ, ਕਿਉਂਕਿ ਆਪਾਂ ਜ਼ਿਆਦਾ ਸਮਾਂ ਜਿਹੜਾ ਗੜ੍ਹੀ ਸਾਹਿਬ ਨੂੰ ਦੇਣਾ ਤੇ ਉਹਨਾਂ ਨੂੰ ਆਪਾਂ ਸੁਣਨ ਦੇ ਲਈ ਆਇਆ, ਤੇ ਮੈਂ ਤੁਹਾਡੇ ਸਾਰਿਆਂ ਵੱਲੋਂ ਗੜ੍ਹੀ ਸਾਹਿਬ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਪੀਜ਼ਾ ਸਾਹਿਬ ਦਾ। ਹੁਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਵੈਲਫੇਅਰ ਕਮੇਟੀ ਦੋਰਾਹਾ, ਸਤਿਗੁਰੂ ਰਵਿਦਾਸ ਵੈਲਫੇਅਰ ਕਮੇਟੀ ਦੋਰਾਹਾ, ਉਹਨਾਂ ਵੱਲੋਂ ਗੜ੍ਹੀ ਸਾਹਿਬ ਦਾ ਸਨਮਾਨ ਕੀਤਾ ਜਾਂਦਾ। ਸੋ ਦੋਨਾਂ ਹੀ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੈ ਭੀਮ, ਜੈ ਭਾਰਤ। ਅੱਜ ਜਿਹੜਾ ਇਹ ਪ੍ਰੋਗਰਾਮ ਦੋਰਾਹੇ ਦੇ ਵਿੱਚ ਰਾਮਗੜ੍ਹੀਆ ਭਵਨ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਜਸਵੀਰ ਸਿੰਘ ਗੜ੍ਹੀ ਜੀ ਚੇਅਰਮੈਨ ਚੁਣੇ ਗਏ ਹਨ, ਉਹਨਾਂ ਨੇ ਇਹ ਪ੍ਰੋਗਰਾਮ ਲਿਖਿਆ ਹੈ। ਉਸ ਦੇ ਵਿੱਚ ਸਾਡੀਆਂ ਸਾਰਾ ਸੰਗਠਨ ਲੁਧਿਆਣੇ ਦਾ, ਦੋਰਾਹੇ ਦਾ ਔਰ ਪਾਇਲ ਦਾ, ਖੰਨੇ ਦਾ, ਸਾਰੇ ਇਕੱਠੇ ਹੋਏ ਹਨ। ਅ, ਜੋ ਜਸਵੀਰ ਸਿੰਘ ਜੀ ਗੜ੍ਹੀ ਜੀ ਨੇ ਜੋ ਕੌਮ ਲਈ ਕੰਮ ਕੀਤੇ ਹਨ, ਉਹਨਾਂ ਦਾ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਵਧੀਆ ਢੰਗ ਨਾਲ ਕੰਮ ਕਰਨਗੇ। ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ। ਜੈ ਭੀਮ, ਜੈ ਭਾਰਤ। ਰਾਮਗੜ੍ਹੀਆ ਬੋਰਡ ਪੰਜਾਬ। ਅਸੀਂ ਅੱਜ ਜੋ ਤਰਨ ਤਾਰਨ ਦੀਆਂ ਚੋਣਾਂ ਆਈਆਂ ਹਨ, ਉਹਨਾਂ ਦੇ ਵਿੱਚ ਅਸੀਂ ਆਪਣੇ ਆਪ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤਨ ਮਨ ਧਨ ਨਾਲ ਪੂਰਾ ਸਹਿਯੋਗ ਕਰਨ ਲਈ ਆਪਣੇ ਉਮੀਦਵਾਰ ਦੀ ਮੋਢਿਆਂ ਨਾਲ ਮੋਢਾ ਲਾ ਕੇ ਉਸ ਨੂੰ ਜਿਤਾਵਾਂਗੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੀਤ, ਇਹ ਸੀਟ ਕੱਢ ਕੇ ਲੈ ਕੇ ਜਾਵਾਂਗੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਸ੍ਰੀ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਦੇ ਝੋਲੀ ਪਾਵਾਂਗੇ। ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਜੋ ਸਾ- ਆਪ ਸਰਕਾਰ ਨੇ ਕੰਮ ਕੀਤੇ ਹਨ, ਅਸੀਂ ਉਹਨਾਂ ਦੀ ਬਹੁਤ ਸ਼ਲਾਘਾ ਕਰਦੇ ਹਾਂ ਔਰ ਵਿਰੋਧੀ ਧਿਰ ਜਿਹੜੇ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਉਹ ਝੂਠੇ ਵਾਅਦੇ ਕਰਦੇ ਹਨ ਅਤੇ ਮੁੱਕਰ ਜਾਂਦੇ ਹਨ। ਜਿਸ ਤਰ੍ਹਾਂ ਆਪ ਸਰਕਾਰ ਨੇ ਬਿਜਲੀ ਮਾਫ ਕੀਤੀ।